ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਏ, ਐਸੇ ਮਰਨੇ ਜੋ ਮਰੈ ਬਹੁਰ ਨਾ ਮਰਨਾ ਹੋਏ। ਬਾਬਾ ਕਬੀਰ ਜੀ ਇਸ ਉਨੱਤੀਵੇਂ ਸ਼ਲੋਕ ਵਿੱਚ ਸਾਨੂੰ ਸਮਝਾ ਰਹੇ ਨੇ ਕਿ ਪਰਮਾਤਮਾ ਦੇ ਬਣਾਏ ਹੋਏ ਵਿਧਾਨ ਅਨੁਸਾਰ ਜੋ ਵੀ ਜੀਵ ਦੁਨੀਆ ਤੇ ਆਇਆ, ਉਹ ਜਾ ਰਿਹਾ ਹੈ। ਇਸ ਪ੍ਰਕਾਰ ਮਰਦਿਆਂ ਰਾਜਨੀਤੀ ਦੀ ਮੌਤ, ਧਾਰਮਿਕ ਮੌਤ, ਮਾਨਸਿਕ ਮੌਤ, ਆਰਥਿਕ ਮੌਤ, ਇਸ ਤਰ੍ਹਾਂ ਦੀਆਂ ਮੌਤਾਂ ਮਰਦਿਆਂ ਮਰਦਿਆਂ ਦੁਨੀਆ ਜਾ ਰਹੀ ਹੈ। ਪਰ ਅਸਲ ਵਿੱਚ ਕਿਸੇ ਨੂੰ ਮਰਨਾ ਨਹੀਂ ਆਇਆ। ਭਾਵ ਦੁਨੀਆ ਤੇ ਆ ਕੇ ਗੁਰੂ ਤੋਂ ਮੱਤ ਲੈ ਕੇ ਆਪਾ ਭਾਵ ਦਾ ਤਿਆਗ ਕਰਨਾ, ਮੈਂ ਮੇਰੀ ਨੂੰ ਮਾਰਨਾ, ਇਹੀ ਮਨੁੱਖਾ ਜਨਮ ਦੀ ਸਫਲਤਾ ਹੈ। ਪਰ ਅਸੀਂ ਇਸ ਪਾਸੇ ਧਿਆਨ ਨਹੀਂ ਦਿੰਦੇ। ਬਾਬਾ ਕਬੀਰ ਜੀ ਇਸ ਤਰ੍ਹਾਂ ਕਿਸੇ ਨੂੰ ਸਮਝਾ ਰਹੇ ਸੀ, ਕਿਸੇ ਜਗਿਆਸੂ ਨੂੰ। ਤਾਂ ਕੋਈ ਕਹਿਣ ਲੱਗਾ, ਕੋਈ ਗੱਲ ਨਹੀਂ ਭਗਤ ਜੀ, ਜੇ ਇਸ ਜਨਮ ਵਿੱਚ, ਇਸ ਮਨੁੱਖਾ ਜਨਮ ਵਿੱਚ ਜੇਕਰ ਆਪਾ ਭਾਵ ਨਾ ਤਿਆਗ ਸਕੇ ਤਾਂ ਅਗਲੇ ਮਨੁੱਖਾ ਜਨਮ ਵਿੱਚ ਤਿਆਗ ਲਵਾਂਗੇ। ਬਾਬਾ ਕਬੀਰ ਜੀ ਕਹਿੰਦੇ ਨਹੀਂ। ਬਾਬਾ ਕਬੀਰ ਜੀ ਨੇ ਫਿਰ ਉਸ ਵੇਲੇ ਤੀਹਵਾਂ ਸ਼ਲੋਕ ਉਚਾਰਨ ਕੀਤਾ, ਕਹਿਣ ਲੱਗੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੇ ਬਾਰ, ਜਿਉ ਬਨ ਫਲ ਪਾਕੇ ਭੋਏ ਗਿਰੈ, ਬਹੁਰ ਨਾ ਲਾਗੇ ਡਾਰ। ਬਾਬਾ ਕਬੀਰ ਜੀ ਕਹਿਣ ਲੱਗੇ, ਭਾਈ ਮਾਨਸ ਜਨਮ ਦੁਲੰਭ ਹੈ। ਬਾਬਾ ਕਬੀਰ ਜੀ ਕਥਨ ਕਰਦੇ ਨੇ ਕਿ ਇਹ ਮਨੁੱਖਾ ਜਨਮ ਬੜਾ ਦੁਲੰਭ ਹੈ, ਭਾਵ ਬੜੀ ਕਠਿਨਤਾਈ ਨਾਲ, ਬੜੀ ਔਖਿਆਈ ਨਾਲ ਮਿਲਦਾ ਹੈ। ਹੋਏ ਨਾ ਬਾਰੇ ਬਾਰ, ਇਹ ਵਾਰ-ਵਾਰ ਨਹੀਂ ਮਿਲਦਾ। ਕਹਿਣ ਤੋਂ ਭਾਵ ਇੱਕ ਵਾਰ ਜਦੋਂ ਇਸ ਮਨੁੱਖਾ ਜਿਹੀ ਦੇਹੀ ਤੋਂ ਛੁੱਟ ਗਏ ਤਾਂ ਹੋ ਸਕਦਾ ਕਿ ਬੜਾ ਲੰਮਾ ਸਮਾਂ ਲੱਗ ਜਾਵੇ ਸਾਨੂੰ ਦੁਬਾਰਾ ਇਹ ਮਨੁੱਖਾ ਜਨਮ ਮਿਲਣ ਵਾਸਤੇ, ਕਿਉਂਕਿ ਜੈਸੀਆਂ ਸਾਡੀਆਂ ਵਾਸ਼ਨਾਵਾਂ ਹੁੰਦੀਆਂ ਨੇ ਨਾ, ਅਗਲਾ ਜਨਮ ਸਾਨੂੰ ਵੈਸਾ ਮਿਲਦਾ ਹੈ। ਤੋ ਹੋ ਸਕਦਾ ਹੈ ਕਈ ਵਾਰ ਕਿਸੇ ਦੀ ਬਿਰਤੀ ਧਾਰਮਿਕ ਤੌਰ ਤੇ ਉੱਚੀ ਹੋਵੇ, ਉੱਚਮਤਾ ਵਾਲੀ ਹੋਵੇ, ਸੁੱਚੀ ਹੋਵੇ, ਤਾਂ ਉਸ ਨੂੰ ਮਨੁੱਖਾ ਜਨਮ ਦੁਬਾਰਾ ਮਿਲ ਵੀ ਸਕਦਾ। ਨਹੀਂ ਤਾਂ ਅੰਤ ਸਮੇਂ ਜੈਸੀ ਸਾਡੀ ਬਿਰਤੀ ਬਣ ਗਈ ਨਾ, ਜਿਵੇਂ ਭਗਤ ਤਰਲੋਚਨ ਜੀ ਕਹਿੰਦੇ ਨੇ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ।
ਤੋ ਗੁਰੂ ਪਿਆਰਿਓ, ਇਸ ਸ਼ਬਦ ਦੇ ਅੰਦਰ ਭਗਤ ਤਰਲੋਚਨ ਜੀ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਜੇਕਰ ਕੋਈ ਅੰਤ ਸਮੇਂ ਲక్ష్ਮੀ ਨੂੰ ਯਾਦ ਕਰਦਾ ਤਾਂ ਉਹਨੂੰ ਕੀ ਜਨਮ ਮਿਲੇਗਾ, ਜੇ ਘਰ ਨੂੰ ਯਾਦ ਕਰਦਾ ਉਹਨੂੰ ਕੀ ਜਨਮ ਮਿਲੇਗਾ, ਜੇ ਪੁੱਤਰਾਂ ਨੂੰ ਯਾਦ ਕੀਤਾ ਤਾਂ ਕੀ ਜਨਮ ਮਿਲੇਗਾ, ਜੇ ਪਰਮਾਤਮਾ ਨੂੰ ਯਾਦ ਕੀਤਾ ਫਿਰ ਕੀ ਹੋਵੇਗਾ। ਤੋ ਗੁਰੂ ਪਿਆਰਿਓ, ਕਹਿਣ ਤੋਂ ਭਾਵ ਜੈਸੀ ਸਾਡੀ ਬਿਰਤੀ ਬਣ ਗਈ ਨਾ, ਉਸ ਅਨੁਸਾਰ ਸਾਨੂੰ ਵੈਸੀ ਹੀ ਦੇਹੀ ਵਿੱਚ ਸਾਨੂੰ ਵਾਸਾ ਮਿਲ ਜਾਵੇਗਾ, ਜਿੱਥੋਂ ਅੱਗੇ ਉਹ ਸਾਰੀਆਂ ਜੂਨਾਂ ਭੋਗਣੀਆਂ ਪੈਂਦੀਆਂ ਨੇ ਜੋ ਉਸ ਦੇਹੀ ਅਤੇ ਮਨੁੱਖਾ ਦੇਹੀ ਦੇ ਵਿਚਕਾਰ ਪੌੜੀ ਦੇ ਨਿਆਈ ਹੁੰਦੀਆਂ ਨੇ। ਇਸ ਚੱਕਰ ਵਿੱਚ ਕਹਿਣ ਤੋਂ ਭਾਵ ਬੜਾ ਸਮਾਂ ਲੱਗ ਜਾਂਦਾ, ਮੁੱਦਤਾਂ ਲੱਗ ਜਾਂਦੀਆਂ, ਫਿਰ ਕਿਤੇ ਜਾ ਕੇ ਮਨੁੱਖਾ ਸਰੀਰ ਲੱਭਦਾ ਹੈ। ਤਾਂ ਕਬੀਰ ਜੀ ਉਸ ਲੱਭਣ ਨੂੰ ਨਾ ਲੱਭਣ ਦੇ ਤੁਲ ਕਹਿ ਰਹੇ ਨੇ, ਕਿਉਂਕਿ ਪਿਛਲੀ ਸਿਮਰਤੀ ਨਹੀਂ ਰਹਿੰਦੀ, ਭਾਵ ਇਹ ਯਾਦ ਨਹੀਂ ਰਹਿੰਦਾ ਕਿ ਅਸੀਂ ਪਹਿਲੀ ਦੇਹੀ ਵਿੱਚ ਸੰਕਲਪ ਕਰਦੇ ਰਹੇ ਸਾਂ ਕਿ ਅਗਲੇ ਮਨੁੱਖਾ ਜਨਮ ਵਿੱਚ ਭਜਨ ਕਰਾਂਗੇ, ਬੰਦਗੀ ਕਰਾਂਗੇ, ਸੋ ਕਰ ਲਈਏ ਹੁਣ। ਪਰ ਜਦੋਂ ਚੇਤਾ ਹੀ ਨਹੀਂ ਰਹਿੰਦਾ, ਚਿਰਾਂ ਬਾਅਦ ਇਹ ਹੋਰ ਦੇਹੀ ਪ੍ਰਾਪਤ ਹੋਈ ਮਨੁੱਖਾ। ਇਸ ਤਰ੍ਹਾਂ ਕਰਕੇ ਨਵੀਂ ਹੀ ਜ਼ਿੰਦਗੀ ਹੁੰਦੀ, ਭਾਵੇਂ ਪਿਛਲੇ ਕੀਤੇ ਕਰਮਾਂ ਦੇ ਫਲ ਕਰਕੇ ਹੀ ਹੈ, ਪਰ ਪ੍ਰਤੀਤ ਇਹੋ ਹੁੰਦਾ ਕਿ ਅਸੀਂ ਹੁਣੇ ਜੰਮੇ ਜਨਮੇ ਹਾਂ, ਨਵੇਂ ਜਨਮੇ ਹਾਂ। ਤਾਂ ਬਾਬਾ ਕਬੀਰ ਜੀ ਇਸ ਕਰਕੇ ਕਹਿੰਦੇ, ਜਿਉਂ ਬਨ ਫਲ ਪਾਕੇ ਭੁਏ ਗਿਰਹਿ ਬਹੁਰ ਨਾ ਲਾਗੇ ਡਾਰ। ਉਦਾਹਰਨ ਵਜੋਂ ਕਥਨ ਕਰਦੇ ਨੇ, ਜਿਵੇਂ ਜੰਗਲ ਵਿੱਚ ਰੁੱਖਾਂ ਦੇ ਪੱਕੇ ਫਲ ਧਰਤੀ ਉੱਤੇ ਡਿੱਗ ਪੈਂਦੇ ਨੇ, ਤਾਂ ਉਹ ਮੁੜ ਦੁਬਾਰਾ ਉਹਨਾਂ ਰੁੱਖਾਂ ਦੀਆਂ ਟਾਹਣੀਆਂ ਨਾਲ ਜਾ ਕੇ ਨਹੀਂ ਲੱਗਦੇ। ਇਸੇ ਪ੍ਰਕਾਰ ਇਸ ਸੰਸਾਰ ਰੂਪੀ ਬਣ ਵਿੱਚ, ਜੰਗਲ ਵਿੱਚ ਮਨੁੱਖਾ ਦੇਹੀ ਰੂਪੀ ਫਲ ਜਦੋਂ ਬਿਰਧ ਅਵਸਥਾ ਹੋ ਗਈ ਜਾਂ ਉਮਰ ਪੂਰੀ ਹੋ ਗਈ ਜਾਂ ਪਰਾਲਬਧ ਪੂਰੀ ਹੋ ਗਈ ਜਾਂ ਸਵਾਸ ਪੂਰੇ ਹੋ ਗਏ, ਇਸ ਤਰ੍ਹਾਂ ਜਦੋਂ ਇਹ ਸਰੀਰ ਪੱਕ ਜਾਂਦਾ ਹੈ ਨਾ, ਭਾਵ ਨਾਸ਼ ਹੋ ਜਾਂਦਾ ਹੈ ਨਾ, ਉਹ ਮੁੜ ਕੇ ਆਪਣੇ ਪਰਿਵਾਰ, ਆਪਣੇ ਸੰਬੰਧੀਆਂ ਰੂਪੀ ਟਾਹਣੀਆਂ ਨਾਲ ਜਾ ਕੇ ਨਹੀਂ ਲੱਗਦਾ, ਜਾ ਕੇ ਨਹੀਂ ਮਿਲਦਾ। ਇਸ ਕਰਕੇ ਇਸੇ ਜਨਮ ਨੂੰ ਸਫਲਾ ਕਰੋ। ਜੈਸਾ ਕਿ ਭਗਤ ਰਵਿਦਾਸ ਜੀ ਕਹਿੰਦੇ ਨੇ ਆਸਾ ਰਾਗ ਦੇ ਅੰਦਰ, ਮਾਨੁਖਾ ਅਵਤਾਰ ਦੁਰਲਭ ਤੇਹੀ ਸੰਗਤ ਪੋਚ। ਅਰਥਾਤ ਇਹ ਮਨੁੱਖਾ ਜਨਮ ਬੜਾ ਦੁਰਲੱਭ ਹੈ, ਬੜਾ ਮਹਾਨ ਹੈ।
ਇਹ ਬੜੇ ਲੰਮੇ ਸਮੇਂ ਬਾਅਦ ਸਾਨੂੰ ਇਹ ਸਰੀਰ ਪ੍ਰਾਪਤ ਹੋਇਆ। ਜੈਸਾ ਕਿ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਈ ਜਨਮ ਭਏ ਕੀਟ ਪਤੰਗਾ, ਗਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰ ਕਾਲ ਇਹ ਦੇਹ ਸੰਜਰੀਆ। ਭਾਵ ਬੜੇ ਲੰਮੇ ਸਮੇਂ ਦੇ ਬਾਅਦ, ਬੜੀਆਂ ਮੁੱਦਤਾਂ ਦੇ ਬਾਅਦ ਇਹ ਮਨੁੱਖਾ ਸਰੀਰ ਪ੍ਰਾਪਤ ਹੋਇਆ ਹੈ। ਉਹ ਭਲਿਆ, ਇਸ ਨੂੰ ਸਫਲਾ ਕਰ ਲੈ। ਇਹ ਸਫਲਾ ਕਦ ਹੋਵੇਗਾ? ਜਦੋਂ ਗੁਰੂ ਦੇ ਚਰਨੀ ਲੱਗ ਕੇ ਗੁਰੂ ਤੋਂ ਜ਼ਿੰਦਗੀ ਜਿਉਣ ਦਾ ਢੰਗ ਸਿੱਖਾਂਗੇ। ਪਰ ਗੁਰੂ ਪਿਆਰਿਓ, ਬਾਬਾ ਕਬੀਰ ਜੀ ਕਹਿੰਦੇ, ਪਰ ਇਹ ਮਨੁੱਖ ਜਨਮਾਂ ਜਨਮਾਂ ਦੇ ਸੰਸਕਾਰਾਂ ਦਾ ਬੱਧਿਆ ਹੋਇਆ ਇਸ ਪਾਸੇ ਵੱਲ ਆਉਂਦਾ ਹੀ ਨਹੀਂ। ਤਾਂ ਗੁਰੂ ਪਿਆਰਿਓ, ਗੱਲ ਕਰ ਰਹੇ ਸੀ, ਜਿਉਂ ਬਨ ਫਲ ਪਾਕੇ ਭੁਏ ਗਿਰਹਿ ਬਹੁਰ ਨਾ ਲਾਗੇ ਡਾਰ, ਕਿ ਇੱਕ ਵਾਰੀ ਟਾਹਣੀ ਦੇ ਨਾਲੋਂ ਫਲ ਟੁੱਟ ਗਿਆ, ਦੁਬਾਰਾ ਨਹੀਂ ਲੱਗਦਾ ਉਸੇ ਤਰ੍ਹਾਂ। ਤਾਂ ਜੇਕਰ ਕੋਈ ਸ਼ੰਕਾ ਕਰੇ ਕਿ ਕਬੀਰ ਜੀ ਨੇ ਪੱਕਿਆ ਫਲ ਦੁਬਾਰੇ ਨਾ ਜੁੜਨ ਦੀ ਗੱਲ ਕੀਤੀ ਹੈ, ਜੇ ਕੋਈ ਕਹੇ ਕਿ ਕੱਚਾ ਫਲ ਟੁੱਟਿਆ ਹੋਇਆ ਦੁਬਾਰਾ ਜੁੜ ਜਾਂਦਾ ਹੈ, ਤਾਂ ਗੁਰੂ ਪਿਆਰੇ ਇਸ ਦਾ ਉੱਤਰ ਕਿ ਬਾਬਾ ਕਬੀਰ ਸਾਹਿਬ ਜੀ ਨੇ ਜੋ ਕੇਵਲ ਪੱਕੇ ਫਲ ਦਾ ਹੀ ਪ੍ਰਮਾਣ ਦਿੱਤਾ, ਇਹਦੇ ਵਿੱਚ ਨਾ ਬਾਬਾ ਕਬੀਰ ਜੀ ਦੀ ਦੂਰ ਅੰਦੇਸ਼ੀ ਦੀ ਝਲਕ ਸਾਨੂੰ ਸਾਫ਼ ਪੈਂਦੀ ਹੈ। ਸਹੀ ਇਸੇ ਪ੍ਰਕਾਰ ਹੈ, ਕਿਉਂਕਿ ਕਬੀਰ ਜੀ ਨੂੰ ਪਤਾ ਸੀ ਕਿ ਆਉਣ ਵਾਲਾ ਸਮਾਂ ਵਿਗਿਆਨਕ ਯੁੱਗ ਦਾ ਸਮਾਂ ਹੈ, ਜਿਸ ਵਿੱਚ ਕੱਟੇ ਹੋਏ ਅੰਗ ਥੋੜ੍ਹੇ ਸਮੇਂ ਵਿੱਚ ਡਾਕਟਰ ਹੂ ਬਹੂ ਉਸੇ ਤਰ੍ਹਾਂ ਜੋੜ ਦਿਆ ਕਰਨਗੇ ਤੇ ਕੱਚੇ ਫਲ ਨੂੰ ਟਾਹਣੀ ਨਾਲ ਉਸੇ ਵਿਗਿਆਨਕ ਢੰਗ ਨਾਲ ਜੋੜਿਆ ਜਾ ਸਕਦਾ ਹੈ। ਪਰ ਜਦੋਂ ਟਾਹਣੀ ਦਾ ਰਸ ਸੁੱਕ ਜਾਵੇ ਤਾਂ ਫਲ ਪੱਕ ਕੇ ਹੇਠਾਂ ਡਿੱਗ ਪੈਂਦਾ ਹੈ। ਇਹ ਕੁਦਰਤ ਦਾ ਵਿਧਾਨ ਹੈ ਕਿ ਫਲ ਟੁੱਟਣ ਤੋਂ ਪਹਿਲਾਂ ਟਾਹਣੀ ਦਾ ਰਸ ਸੁੱਕ ਜਾਂਦਾ ਹੈ, ਭਾਵ ਫਲ ਅਤੇ ਟਾਹਣੀ ਦਾ ਕਨੈਕਸ਼ਨ ਉਹ ਪਰਮਾਤਮਾ, ਉਹ ਕੁਦਰਤ ਤੋੜ ਦਿੰਦੀ ਹੈ। ਤਾਂ ਫਲ ਪੱਕ ਕੇ ਜਦੋਂ ਹੇਠਾਂ ਡਿੱਗ ਪੈਂਦਾ ਹੈ ਨਾ, ਉਹ ਮੁੜ ਟਾਹਣੀ ਨਾਲ ਨਹੀਂ ਜੁੜ ਸਕਦਾ।